ਨਾ ਕੋਈ। ਜਦੋਂ ਦਾ ਵੇਖਿਆ ਸ਼ਾਮ ਪਿਆਰਾ, ਮੈਂ ਮਸਤਾਨੀ ਹੋਈ, ਉਸ ਦੇ ਰੰਗ ਵਿੱਚ ਰੰਗ ਕੇ ਮੈਨੂੰ ਲੋੜ ਕਿਸੇ ਦੀ ਨਾ ਕੋਈ। ਮੈਂ ਤੇ ਸ਼ਗਨ ਮਨਾਣਾ ਨੀ, ਚਾਹੇ ਲੋਕ ਬੋਲੀਆਂ ਬੋਲੇ। ਮੈਂ ਤੇ ਸ਼ਗਨ ਮਨਾਣਾ ਨੀ, ਚਾਹੇ ਲੋਕ ਬੋਲੀਆਂ ਬੋਲੇ। ਚਾਹੇ ਲੋਕ ਬੋਲੀਆਂ ਬੋਲੇ। ਸ਼ਾਮ ਮਨਾਣਾ ਚਾਹੇ ਲੋਕ ਬੋਲੀਆਂ ਬੋਲੇ। ਮੈਂ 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 ਤੇ ਬਾਜ਼ ਨਾ ਆਣਾ ਨੀ, ਚਾਹੇ ਲੋਕ ਬੋਲੀਆਂ ਬੋਲੇ। ਮੈਂ ਤੇ ਬਾਜ਼ ਨਾ ਆਣਾ ਨੀ, ਚਾਹੇ ਲੋਕ ਬੋਲੀਆਂ ਬੋਲੇ। देखिए, हमारे बीच किशोरी जी पधार रही हैं। ਮੈਂ ਸ਼ਾਮ ਮਨਾਣਾ ਨੀ, ਚਾਹੇ ਲੋਕ ਬੋਲੀਆਂ ਬੋਲੇ। ਮੈਂ ਤੇ ਬਾਜ਼ ਨਾ ਆਣਾ ਨੀ, ਚਾਹੇ ਲੋਕ ਬੋਲੀਆਂ ਬੋਲੇ। ਮੈਂ ਤੇ ਬਾਜ਼ ਨਾ ਆਣਾ ਨੀ, ਚਾਹੇ ਲੋਕ ਬੋਲੀਆਂ ਬੋਲੇ। ਜਦੋਂ ਦਾ ਵੇਖਿਆ ਸ਼ਾਮ ਪਿਆਰਾ, ਮੈਂ ਮਸਤਾਨੀ ਹੋਈ। ਉਹ ਜਦੋਂ ਦਾ ਵੇਖਿਆ ਸ਼ਾਮ ਪਿਆਰਾ, ਮੈਂ ਮਸਤਾਨੀ ਹੋਈ। ਉਹ ਜਦੋਂ ਦਾ ਵੇਖਿਆ ਸ਼ਾਮ ਪਿਆਰਾ, ਮੈਂ ਮਸਤਾਨੀ ਹੋਈ। ਜਦੋਂ ਦਾ ਵੇਖਿਆ ਸ਼ਾਮ ਪਿਆਰਾ, ਮੈਂ ਮਸਤਾਨੀ ਹੋਈ। ਉਸ ਦੇ ਰੰਗ ਦੇ ਰੰਗ ਵਿੱਚ ਮੈਨੂੰ ਲੋੜ ਕਿਸੇ ਦੀ ਨਾ ਕੋਈ। ਉਸ ਦੇ ਰੰਗ ਦੇ ਰੰਗ ਵਿੱਚ ਮੈਨੂੰ ਲੋੜ ਕਿਸੇ ਦੀ ਨਾ ਕੋਈ। ਉਸ ਦੇ ਰੰਗ ਦੇ ਰੰਗ ਵਿੱਚ ਮੈਨੂੰ ਲੋੜ ਕਿਸੇ ਦੀ ਨਾ ਕੋਈ। ਉਸ ਦੇ ਰੰਗ ਵਿੱਚ ਰੰਗ ਕੇ ਮੈਨੂੰ ਲੋੜ ਕੋਈ ਨਾ ਹੋਈ। मेरे प्यारे भैया सोनू गिफ्ट वाले, ਮੇਰੇ ਪਾਸ ਆਈਏ। ਜਦੋਂ ਦਾ ਵੇਖਿਆ ਸ਼ਾਮ ਪਿਆਰਾ ਮੈਂ ਮਸਤਾਨੀ।
ਕਿਹੜਾ ਕਿਹੜਾ ਚੰਗਾ ਰਹਿ ਗਿਆ? ਇੱਕ ਵਾਰੀ ਸਨਾਤਨ ਜਾਗਰਣ ਮੰਚ ਲਈ ਦੋਨੋਂ ਹੱਥ ਸਿੱਧੇ ਕਰੋ ਔਰ ਜ਼ੋਰ ਨਾਲ ਤਾਲੀ ਲਗਾਓ, ਜ਼ੋਰ ਨਾਲ। ਤੇਰੇ ਨਾਲ, ਓ ਤੇਰੇ ਨਾਲ, ਓ ਤੇਰੇ ਨਾਲ ਪ੍ਰੀਤਾਂ ਲਾ ਕੇ ਅਸੀਂ ਚੰਗੇ ਰਹਿ ਗਏ। ਅਸੀਂ ਚੰਗੇ ਰਹਿ ਗਏ, ਅਸੀਂ ਚੰਗੇ ਰਹਿ ਗਏ।
ਤੇਰੀ ਮੇਰੀ ਪ੍ਰੀਤ ਪੁਰਾਣੀ ਕਾਨ੍ਹਾ ਪ੍ਰੀਤ ਪੁਰਾਣੀ, ਪ੍ਰੀਤ ਪੁਰਾਣੀ ਕਾਨ੍ਹਾ ਪ੍ਰੀਤ ਪੁਰਾਣੀ। मेरा ठाकुर सबको जानता है, किशोरी जी सबको जानती हैं, आप सब पुराने खिलाड़ी हैं। और एक बात बताऊं, मैं कोई राधा रानी का परम भक्त नहीं हूं। परम भक्त तो कई और होते हैं, मैं तो एक छोटा सा दास हूं उनका।
ਨਮਸਤੇ, ਜੈ ਸ਼੍ਰੀ ਰਾਧੇ ਕ੍ਰਿਸ਼ਨ ਸਭ ਨੂੰ, ਜੈ ਸ਼੍ਰੀ ਰਾਮ ਜੀ। ਮੈਂ ਸਨਾਤਨ ਜਾਗਰਣ ਮੰਚ ਵੱਲੋਂ ਗੁਰਦਾਸਪੁਰ ਵਾਸੀਆਂ ਦਾ ਤੇ ਜੋ ਪਿੰਡੋਂ ਜਿੱਥੋਂ ਵੀ ਸੰਗਤਾਂ ਸਭ ਆਈਆਂ, ਸਭ ਦਾ ਸ਼੍ਰੀ ਰਾਧਾ ਅਸ਼ਟਮੀ ਤੇ ਸਭ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਭ ਨੇ ਮਿਲ ਕੇ ਇੰਨਾ ਵਧੀਆ ਅੱਜ ਪ੍ਰੋਗਰਾਮ ਜਿਹੜਾ ਸਾਡਾ ਹੋਇਆ। ਤੇ ਦੂਸਰਾ, ਸਾਡੀ ਸ਼੍ਰੀ ਸਨਾਤਨ ਜਾਗਰਣ ਮੰਚ ਨੇ ਰਾਧਾ ਅਸ਼ਟਮੀ ਦਾ ਤੀਸਰੀ ਵਾਰ ਪ੍ਰੋਗਰਾਮ ਕਰਵਾਇਆ ਤੇ ਗਾਂਹ ਵੀ ਇਦਾਂ ਦੇ ਆਪਾਂ ਜਿਹੜੇ ਸਾਡੇ ਕਲਚਰ ਪ੍ਰੋਗਰਾਮ ਆ, ਉਹ ਗਾਂਹ ਵੀ ਚੱਲਦੇ ਰਹਿਣਗੇ। ਦੂਜਾ ਇੱਕ ਹੈ ਇਹ ਸਾਡੀ ਸਨਾਤਨ ਜਾਗਰਣ ਮੰਚ ਦਾ ਇੱਕ ਹੈ ਮੈਸੇਜ ਹੈ ਸ਼ਹਿਰ ਵਾਸੀਆਂ ਨੂੰ ਤੇ ਸਾਡੇ ਯੰਗ ਜਨਰੇਸ਼ਨ ਨੂੰ। ਸਾਡੀ ਯੰਗ ਜਨਰੇਸ਼ਨ ਕਈ ਵੈਸਟਰਨ ਕਲਚਰ ਦੇ ਜਿਹੜੇ ਫੈਸਟੀਵਲਸ ਆ, ਉਹਨੂੰ ਮਨਾਉਂਦੀ ਆ ਤੇ ਆਪਾਂ ਉਹਨਾਂ ਨੂੰ ਇੱਕ ਵਾਰ ਦੱਸਣਾ ਚਾਹੁੰਦੇ ਕਿ ਵੈਸਟਰਨ ਕਲਚਰ ਦੇ ਫੈਸਟੀਵਲ ਨੂੰ ਛੱਡ ਕੇ ਸਾਡੇ ਆਪਣੇ ਸਨਾਤਨ 'ਚ ਹੀ ਇੰਨੇ ਕੁ ਤਿਉਹਾਰ ਹੈ ਕਿ ਜੇ ਤੁਸੀਂ ਉਹਨਾਂ ਨੂੰ ਵੀ ਸਹੀ ਤਰ੍ਹਾਂ ਮਨਾਇਆ ਜਾਏ ਤਾਂ ਤੁਹਾਨੂੰ ਵੈਸਟਰਨ ਕਲਚਰ ਦੇ ਜਿਹੜੇ ਫੈਸਟੀਵਲ ਅੱਜ ਦੇ ਟਾਈਮ ਦੇ ਉਲਟੇ ਸਿੱਧੇ ਤਰ੍ਹਾਂ ਮਨਾਏ ਜਾਂਦੇ ਨੇ, ਉਹ ਮਨਾਉਣ ਦੀ ਲੋੜ ਨਹੀਂ ਹੈਗੀ। ਸਾਡੇ ਆਪਣੇ ਸਨਾਤਨ ਵਿੱਚ ਹੀ ਇੱਦਾਂ ਇੱਦਾਂ ਦੇ ਤਿਉਹਾਰ ਹੈਗੇ ਆ, ਜਿਹਨੂੰ ਜੇ ਸਾਡੀ ਯੰਗ ਜਨਰੇਸ਼ਨ ਵੀ ਐਸੇ ਤਰ੍ਹਾਂ ਮਨਾਏ ਤੇ ਆਉਣ ਵਾਲੇ ਟਾਈਮ 'ਚ ਸਾਡੀ ਯੰਗ ਜਨਰੇਸ਼ਨ ਕਈ ਕੰਮ ਚੰਗੇ ਹੋਰ ਗਾਂਹ ਸੋਚ ਆ ਸਕਦੀ ਹੈ। ਜੈ।
ਜੀ ਸਰ। ਸਰ, ਅੱਜ ਸਨਾਤਨ ਜਾਗਰਣ ਮੰਚ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ, ਇਸ ਉਪਰਾਲੇ ਬਾਰੇ ਕੀ ਕਹਿਣਾ ਚਾਹੋਗੇ?
ਜੈ ਸ਼੍ਰੀ ਰਾਧਾ ਕ੍ਰਿਸ਼ਨ ਜੀ ਸਾਰਿਆਂ ਨੂੰ। ਅੱਜ ਬਹੁਤ ਬਹੁਤ ਮੁਬਾਰਕਾਂ ਸ਼੍ਰੀ ਰਾਧਾ ਅਸ਼ਟਮੀ ਦੀਆਂ। ਮੈਂ ਸਨਾਤਨ ਜਾਗਰਣ ਮੰਚ ਵਾਲੇ ਦੀ ਪੂਰੀ ਟੀਮ ਗੁਰਦਾਸਪੁਰ ਦੀ, ਉਹਨਾਂ ਦੇ ਵਾਰੇ ਵਾਰੇ ਜਾਣਾ, ਰਾਧਾ ਰਾਣੀ ਜੀ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਇਹਨਾਂ ਦੇ ਅਪਾਰ ਕਿਰਪਾ ਬਣਾ ਕੇ ਰੱਖੋ। ਜਿਸ ਤਰ੍ਹਾਂ ਇਹਨਾਂ ਨੇ ਅੱਜ ਰਾਧਾ ਅਸ਼ਟਮੀ ਦਾ ਮਨਾਇਆ, ਲੰਗਰ ਲਾਇਆ, ਬਹੁਤ ਹੀ ਸਿਸਟਮ ਇਹਨਾਂ ਦਾ ਅੱਛਾ ਵਾ। ਤੇ ਮੈਂ ਤਾਂ ਰਾਧਾ ਰਾਣੀ ਅੱਗੇ ਇਹੋ ਹੀ ਪ੍ਰਾਰਥਨਾ ਕਰਨਾ ਤੇ ਇਹਨਾਂ ਦੇ ਅਪਾਰ ਕਿਰਪਾ ਬਣਾ ਕੇ ਰੱਖਣ। ਮੈਂ ਆਪਣਾ ਜੀ ਧਾਰੀਵਾਲ ਤੋਂ ਟੀਮ ਲੈ ਕੇ ਆਏ ਆ, ਇੱਥੇ ਦੇਖਿਆ ਬਹੁਤ ਹੀ ਅੱਛਾ ਇਹਨਾਂ ਨੇ ਅੱਜ ਰਾਧਾ ਅਸ਼ਟਮੀ ਜੀ ਦਾ ਪ੍ਰੋਗਰਾਮ ਕੀਤਾ, ਬਹੁਤ ਆਨੰਦ ਆਇਆ। ਤੇ ਮੈਂ ਸਾਰਿਆਂ ਨੂੰ ਆਪਣੇ ਵੱਲੋਂ, ਸਾਰੇ ਗੁਰਦਾਸਪੁਰ ਨੂੰ ਅਤੇ ਸਾਰੇ ਜਿੰਨੇ ਵੀ ਇੱਥੇ ਪਹੁੰਚੇ ਉਹਨਾਂ ਦਾ ਧੰਨਵਾਦ ਕਰਨਾ ਵੀ ਬਹੁਤ ਅੱਛਾ ਇਹ ਪ੍ਰੋਗਰਾਮ ਰਾਧਾ ਅਸ਼ਟਮੀ ਜੀ ਦਾ ਅਸੀਂ ਇਹ ਮਨਾਇਆ, ਬਹੁਤ ਖੁਸ਼ੀ ਹੋਈ ਆ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।